ਹਾਂਜੀ, ਸਮਰ ਕਲੈਕਸ਼ਨ ਦੇ ਵਿੱਚ ਜੇਕਰ ਸਭ ਤੋਂ ਜ਼ਿਆਦਾ ਟੌਪ ਤੇ ਫੈਬਰਿਕ ਜਾ ਰਿਹਾ ਤੇ ਉਹ ਹੈਗਾ ਜੀ ਪਿਓਰ ਜਾਰਜਟ, ਕਿਉਂਕਿ ਇਹਨੂੰ ਤੁਸੀਂ ਲਾਈਨਿੰਗ ਲਾ ਕੇ ਜਦੋਂ ਸਟਿਚ ਕਰਦੇ ਹੋ ਤਾਂ ਤੁਸੀਂ ਸਮਰ ਦੇ ਵਿੱਚ ਈਜ਼ੀਲੀ ਇਸ ਨੂੰ ਪਾਰਟੀ ਵੇਅਰ ਸੂਟਸ ਵੀ ਰੈਡੀ ਕਰ ਸਕਦੇ ਹੋ। ਜਿੱਦਾਂ ਕਿ ਟਾਈ ਡਾਈ ਦੀ ਸ਼ਰਟ ਦੇ ਵਿੱਚ ਬਹੁਤ ਸੋਹਣੇ ਸੂਟ ਆਏ ਨੇ, ਨਾਲ ਮਸਲੀਨ, ਪਿਓਰ ਮਸਲੀਨ ਦੇ ਦੁਪੱਟੇ। ਤੁਸੀਂ ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹੋ, ਬਹੁਤ ਸੋਹਣੇ ਨੇ। ਐਂਡ ਇਹ ਵਾਲੇ ਸੂਟ ਵੀ ਬਹੁਤ ਪਿਆਰੇ ਨੇ, ਜਿਵੇਂ ਕਿ ਕੈਮਰਿਕ ਕਾਟਨ ਦੀ ਸ਼ਰਟ ਆਏਗੀ, ਬਾਟਮ ਐਂਡ ਸ਼ਰਟ ਦੇ ਵਿੱਚ ਐਕਸਟਰਾ ਤੋਂ ਤੁਹਾਨੂੰ ਲੈਸਸ ਲਗਾਉਣ ਦੀਆਂ ਕੋਈ ਜ਼ਰੂਰਤ ਨਹੀਂ। ਇਹ ਵਾਲੇ ਸੂਟ ਵੀ ਦੇਖੋ ਬਹੁਤ ਸੋਹਣੇ ਨੇ, ਪਿਓਰ ਕਾਟਨ ਦੇ ਸੂਟ ਹੈ, ਸ਼ਰਟ ਪ੍ਰਿੰਟ ਆਏਗੀ, ਵਿੱਚ ਪੈਚਸ ਲਗਾ ਕੇ। ਸ਼ਰਟ ਦਾ ਨੈਕ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਐਂਡ ਬਾਟਮ ਤੇ ਵਰਕ ਆਏਗਾ ਤੇ ਨਾਲ ਆਉਣਗੇ ਜੀ ਮਸਲੀਨ ਦੇ ਦੁਪੱਟੇ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਬੁਟੀਕ ਸੂਟ ਬਹੁਤ ਪਿਆਰੇ ਲੱਗਦੇ ਨੇ। ਜੇਕਰ ਤੁਸੀਂ ਹੈਵੀ ਡਿਜ਼ਾਈਨਰ ਪੀਸ ਲੈਣਾ ਚਾਹੁੰਦੇ ਹੋ ਪ੍ਰੋਪਰ ਹੈਂਡ ਵਰਕ ਦੇ ਉੱਤੇ ਪਿਓਰ ਸ਼ਿਮਰ ਦੇ ਉੱਪਰ, ਤਾਂ ਉਹ ਤੁਸੀਂ ਵੀ ਲੈ ਸਕਦੇ ਹੋ। ਇਸ ਤਰ੍ਹਾਂ ਦਾ ਫੈਬਰਿਕ ਵੀ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਹੁੰਦਾ ਹੈ ਤੇ ਨਿਊ ਡਿਜ਼ਾਈਨਸ ਆਏ ਹੋਏ ਨੇ। ਇਹ ਪਿਓਰ ਕਰੇਪ ਦੇ ਵਿੱਚ ਮਿਲ ਜਾਏਗਾ, ਚਿਨੌਨ ਦੀਆਂ ਇਹਦੇ ਨਾਲ ਸ਼ਰਟਾਂ ਆਉਣਗੀਆਂ, ਵਿਦਆਊਟ ਦੁਪੱਟਾ ਹੁੰਦੇ ਆ। ਤੁਸੀਂ ਕੋਈ ਵੀ ਪੀਸ ਇਹਨਾਂ ਚੋਂ ਲੈ ਸਕਦੇ ਹੋ। ਕਈ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਆਪਣੇ ਕੋਲ ਅਵੇਲੇਬਲ ਹੈਗੇ ਨੇ। ਜੇਕਰ ਤੁਸੀਂ ਕੋਈ ਸੂਟ ਆਰਡਰ ਤੇ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਦੀ ਪਿਕ ਸੈਂਡ ਕਰਕੇ ਆਰਡਰ ਤੇ ਵੀ ਰੈਡੀ ਕਰਵਾ।